ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਇੱਕ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹਨ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਇੱਕ ਵੱਜ ਚੁੱਕਿਆ ਹੈ ਤੇ ਮੈਂ ਹੁਣ ਹੋਈ ਹਾਂ ਵਿਹਲੀ, ਝਾੜੂ ਪੋਚਾ ਲਾ ਕੇ ਸਾਰੇ ਕੰਮ ਨਿਬੇੜ ਕੇ ਹੁਣ ਵਿਹਲੀ ਹੋਈ ਹਾਂ। ਹੁਣ ਮੇਰੀ ਚ ਧਰੀ ਹੋਈ ਹੈ ਚਾਹ ਤੇ ਚਾਹ ਦੇ ਵਿੱਚ ਦੁੱਧ ਪਾ ਕੇ ਆਪਾਂ ਧੁੱਪਾਂ ਬਹਿੰਦੇ ਹਾਂ, ਮਤਲਬ ਪੀਂਦੇ ਹਾਂ ਨਾਲੇ ਬਹਿ ਕੇ, ਨਾਲੇ ਸਬਜ਼ੀ ਛਿੱਲਦੇ ਹਾਂ। ਤੇ ਚਲੋ ਆਪਾਂ ਤੁਹਾਡੇ ਨਾਲ ਬਲੌਗ ਸ਼ੇਅਰ ਕਰਦੇ, ਬਣੇ ਰਹੋ ਬਲੌਗ ਦੇ ਨਾਲ। ਤੇ ਮੈਂ ਬੈਕ ਕੈਮਰਾ ਕਰ ਲਓ ਜੀ, ਪੋਚਾ ਹਲੇ ਆਪਣਾ ਗਿੱਲਾ ਹੁਣੇ ਹੁਣ ਲਾਇਆ, ਹਲੇ ਗਿੱਲਾ। ਇੱਧਰ ਚਾਹ ਰਿੱਝਦੀ ਆ ਤੇ ਸਬਜ਼ੀ ਛਿੱਲਾਂਗੇ ਸਾਰੇ। ਥੱਲੇ ਬਹਿ ਕੇ ਛਿੱਲ ਲਾਂਗੇ। ਆਲੂ ਜ਼ਿਆਦਾ ਅੱਧੇ ਕੱਢ ਦਿੰਦੇ ਹਾਂ, ਅੱਧੇ ਪਾਵਾਂਗੇ। ਇੰਨੇ ਕੁ ਆਲੂ ਪਾ ਦਿੰਦੇ ਹਾਂ। ਬਸ ਚਾਹ ਵੀ ਬਣਨ ਵਾਲੀ, ਚਾਹ ਲੈ ਕੇ ਚੱਲਦੇ ਹਾਂ ਥੱਲੇ ਨੂੰ ਆਪਾਂ। ਅੱਜ ਮੈਂ ਕੋਟੀ ਲਾ ਤੀ ਥੱਲੇ ਲੈ ਕੇ ਆਉਣਾ ਚੱਕ ਕੇ, ਤੇ ਹੁਣ ਉੱਥੇ ਧੁੱਪਾਂ ਹੀ ਬਹਿ ਜਾਣਾ, ਉੱਥੇ ਤਾਂ ਗਰਮੀ ਲੱਗਦੀ ਆ। ਚਾਹ ਬਣ ਜਾਵੇ, ਚੱਲਦੇ ਹਾਂ ਆਪਾਂ। ਲਓ ਜੀ, ਸਬਜ਼ੀ ਆਪਾਂ ਨੇ ਛਿੱਲ ਲਈ, ਆਲੂ ਵੀ ਛਿੱਲ ਲਏ ਤੇ ਜਸਕਰਨ ਵੀ ਸਕੂਲੋਂ ਆ ਗਿਆ, ਥੱਲੇ ਬੈਠੇ ਸੀ। ਕੀ ਹੋ ਗਿਆ ਇਹਨੂੰ ਜਸਕਰਨ? ਇਹਦੀ ਅੱਜ ਗਰਦਨ ਦੁਖਦੀ ਹੈ। ਚਲੀਏ ਉੱਧਰ ਨੂੰ, ਚੱਲ। ਹਾਂਜੀ, ਹੁਣ ਮੈਂ ਹਟੀ ਹਾਂ ਮਸਾਲਾ ਪੀਸ ਕੇ। ਆਪਾਂ ਨੇ ਇਹਦੇ ਗ੍ਰਾਈਂਡਰ ਨਾਲ ਕਰ ਲਿਆ ਸਾਰੇ ਮਿਰਚ, ਅਦਰਕ ਵਗੈਰਾ, ਲਸਣ, ਮਿਰਚਾਂ ਸਾਰਾ ਕੁਝ ਪੀਸ ਲਿਆ। ਤੇ ਕਿਉਂਕਿ ਜੀ ਮੈਂ ਲੇਟ ਹੋ ਗਈ ਹੈ ਨਾ, ਤੇ ਧਾਰਾਂ ਚੋ ਕੇ ਆਈਆਂ ਹੁਣ, ਬਸ ਮੱਲੋ ਮੱਲੀ ਲੇਟ ਹੋ ਜਾਂਦੀ ਆ। ਤੇ ਆਪਾਂ ਸਾਰਾ ਸਮਾਨ ਬਾਹਰ ਲੈ ਚੱਲਦੇ ਹਾਂ। ਤੇਲ ਮੇਰਾ ਧਰਿਆ ਹੋਇਆ, ਆਪਾਂ ਨੇ ਸਾਰਾ ਸਮਾਨ ਧੋ ਲਿਆ, ਚੱਲਦੇ ਹਾਂ ਹੁਣ ਬਾਹਰ। ਚਲੋ। ਮੈਂ ਢੱਕਣ ਅੰਦਰ ਭੁੱਲੇ ਗਈ। ਹਵਾ ਚੱਲਦੀ ਹੈ ਨਾ, ਠੰਡ ਲੱਗਦੀ ਅੱਜ।
ਹੂੰ।
ਇਹ ਢੱਕਣ ਅੰਦਰ ਹੀ ਰਹਿ ਗਏ, ਚੱਲ ਕੋਈ ਨਹੀਂ। ਨੂਣਦਾਨੀ ਦਾ।
ਲੈ ਕੇ ਆਵਾਂ ਜਾ ਕੇ? ਹੂੰ ਮੈਂ ਚਮਚਾ ਵੀ ਲੈ ਕੇ ਆਉਣਾ ਪੈਣਾ, ਉਹ 'ਚ ਚਮਚਾ ਨਹੀਂਗਾ। ਤੂੰ ਆਹ ਹਿਲਾ ਦੇਗਾ? ਹਿਲਾ ਦੀ ਮਾੜਾ, ਠੀਕ ਆ? ਤੂੰ ਬਹਿ ਜਾ। ਇਸ ਕੈਮਰਾਮੈਨ ਆਪਣਾ ਜਸਕਰਨ ਪੂਰੀ ਵੀਡੀਓ ਸ਼ੂਟ ਕਰੂਗਾ ਜੀ। ਸਜੇ ਕਰ ਸਜਾ ਕਰੀਏ ਤੁਮ ਨਹੀਂ ਕਿੱਥੇ?
ਹਾਂਜੀ, ਇੱਥੇ ਮੈਂ ਲੱਗੀ ਹੋਈ ਸੀਗੀ ਗਾਜਰਾਂ ਦੀ ਸਬਜ਼ੀ ਨੂੰ ਤੜਕਾ ਲਾਉਣ ਅਤੇ ਅੱਜ ਜਸਕਰਨ ਵੀਡੀਓ ਬਣਾ ਰਿਹਾ ਸੀਗਾ। ਦੇਖੋ ਕਿੱਦਾਂ ਇਹ ਇੱਕ ਨੇ ਸ਼ੂਟ ਕਰਦਾ ਹੁੰਦਾ, ਕਦੇ ਉੱਧਰ ਨੂੰ ਕਦੇ ਉੱਧਰ ਨੂੰ, ਇਹਦਾ ਕੈਮਰਾ ਨਹੀਂ ਟਿੱਕ ਕੇ ਖੜ੍ਹਦਾ ਹੁੰਦਾ। ਅਤੇ ਅੱਜ ਵੀਡੀਓ ਆਪਾਂ ਨੂੰ ਛੋਟੀ ਬਣੀ ਆ ਅਤੇ ਕੁਛ ਮਤਲਬ ਦਿਨ ਛੋਟੇ ਛੋਟੇ ਨੇ, ਬਣਦੀ ਨਹੀਂ ਵੀਡੀਓ ਕਿਸੇ ਲੋਟ, ਨਾ ਕੰਮ ਲੋਟ ਆਉਂਦੇ ਨੇ ਨਾ ਵੀਡੀਓ ਲੋਟ ਆਉਂਦੀ ਆ। ਤਾਂ ਕਰਕੇ ਜਿੰਨੀ ਕੁ ਬਸ ਬਣੀ ਆ ਇੰਨੀ ਕੁ ਦੇਖ ਲਿਓ। ਬਸ ਇੱਕ ਤੁਹਾਡੇ ਭੈਣ ਭਾਈਆਂ ਦੇ ਪਿਆਰ ਸਦਕਾ ਬਣਾਉਣੀ ਪੈਂਦੀ ਹੈ ਵੀ ਤੁਸੀਂ ਉਡੀਕ ਕਰਦੇ ਹੋ ਹੈ ਨਾ ਵੀਡੀਓ ਦੀ, ਤਾਂ ਕਰਕੇ ਆਪਾਂ ਛੋਟੀ ਜਿਹੀ ਬਣਾ ਕੇ ਅੱਜ ਪਾਤੀ। ਅਤੇ ਬਸ ਜੀ ਛੋਟੀ ਹੋ ਅੱਜ ਤਾਂ ਵੀਡੀਓ ਆਪਣੀ, ਬਾਕੀ ਪਸੰਦ ਕਰ ਲਿਓ ਸਾਰੇ ਜਾਣੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਰਾਤੀ ਫਿਰ ਹਨੇਰਾ ਹੋ ਗਿਆ ਸੀਗਾ, ਬਲੌਗ ਦਾ ਐਂਡ ਹੀ ਨਹੀਂ ਹੋਇਆ ਹੈਗਾ। ਮੈਂ ਕਿਹਾ ਚਲੋ ਹੁਣ ਕਰ ਦਿੰਦੇ ਹਾਂ। ਹੁਣ ਸਵੇਰ ਦਾ ਟਾਈਮ ਆ ਅਤੇ ਆਪਾਂ ਕਰ ਰਹੇ ਹਾਂ ਬੱਚਿਆਂ ਦੇ ਸਕੂਲ ਦੀ ਜਾਣ ਦੀ ਤਿਆਰੀ ਅਤੇ ਰੋਟੀ ਲਾ ਕੇ ਦੇ ਰਹੀ ਹਾਂ ਉਹਨਾਂ ਨੂੰ। ਮੈਂ ਕਿਹਾ ਚੱਲ ਪਹਿਲਾਂ ਰੋਟੀ ਖਾ ਲੈਣਗੇ, ਬਾਅਦ 'ਚ ਫਿਰ ਪਾਉਂਦੀ ਉਹਨਾਂ ਦਾ ਸਿਰ। ਅਤੇ ਸਾਢੇ ਕੁ ਸੱਤ ਦਾ ਟਾਈਮ ਆ ਅਤੇ ਮੈਂ ਨਾ ਰੋਟੀ ਪਾ ਕੇ ਦੇ ਦਾਂ। ਰੋਟੀ ਨਾ ਅੱਜ ਆਪਾਂ ਨੇ ਮੂਲੀਆਂ ਵਿੱਚੇ ਗੁੰਨਤੀਆਂ ਆਟੇ ਦੇ, ਕਿਉਂਕਿ ਸਬਜ਼ੀ ਸੀਗੀ, ਫਿਰ ਮੈਂ ਕਿਹਾ ਵੀ ਸਬਜ਼ੀ ਦੇ ਨਾਲ ਲੈ ਜਾਣੀ ਅੱਜ ਤਾਂ ਟਿਫਨ 'ਚ ਰੋਟੀ ਇਹਨਾਂ ਨੇ। ਅਤੇ ਹੁਣ ਮੂਲੀਆਂ ਵਿੱਚੇ ਪਾਤੀਆਂ ਸੀਗੀਆਂ, ਵਿੱਚੇ ਪਾ ਕੇ ਗੁੰਨ ਦਿੰਦੇ ਹੁੰਦੇ ਆਟੇ ਦੇ, ਫਿਰ ਪਰੌਂਠੇ ਵਧੀਆ ਬਣ ਜਾਂਦੇ ਨੇ, ਟਿਫਨ ਦੇ ਵਿੱਚ ਵੀ ਵਧੀਆ ਰਹਿੰਦੇ, ਨਾਲੇ ਖੁਸ਼ ਹੋ ਕੇ ਖਾ ਲੈਂਦੇ ਨੇ। ਦੇਵਾਂਗੇ ਸਬਜ਼ੀ ਦੇ ਨਾਲ ਖਾਣ ਨੂੰ, ਜਿਹੜੀ ਰਾਤੀ ਬਣਾਈ ਸੀ ਆਪਾਂ ਨੇ। ਅਤੇ ਬਾਕੀ ਜੀ ਹੁਣ ਆਪਾਂ ਰੋਟੀ ਦੇ ਦਈਏ ਇਹਨਾਂ ਨੂੰ, ਕਰਦੇ ਹਾਂ ਤਿਆਰ, ਪਏ ਨੇ ਹਾਲੇ ਤਾਂ ਰਜਾਈਆਂ ਦੇ ਵਿੱਚ। ਅਤੇ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਫਿਰ ਅਗਲੇ ਨੈਕਸਟ ਬਲੌਗ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।